ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਲਵਾਰ ਵਿੱਚ ਤੁਹਾਨੂੰ ਵਲ ਪਾਉਣੇ ਦੱਸਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਬੈਲਟ ਇਹ ਬਣਾਈ ਹੋਈ ਆ, ਠੀਕ ਹੈ ਜੀ। ਬੈਲਟ ਮੈਂ ਬਣਾਈ ਹੋਈ, ਸਲਵਾਰ ਮੈਂ ਜੋੜੀ ਹੋਈ ਆ, ਠੀਕ ਹੈ ਜੀ। 26 ਇੰਚ ਆਪਣੀ ਬੈਲਟ ਦੀ ਚੌੜਾਈ ਆ, ਦੇਖੋ, ਠੀਕ ਹੈ ਜੀ। 26 ਇੰਚ ਦੇ ਹਿਸਾਬ ਨਾਲ ਆਪਾਂ ਬੈਲਟ ਵਿੱਚ ਪਾਵਾਂਗੇ ਵਲ। ਮੈਂ ਹਰ ਬੈਲਟ ਦੇ ਵਿੱਚ ਜਿਹੜੇ ਵਲ ਪਾਉਂਦੇ, ਉਹ ਬੈਲਟ ਦੇ ਅਕੋਰਡਿੰਗ ਹੀ ਪਾਉਂਦੀ ਆ, ਠੀਕ ਹੈ ਜੀ। ਦੇਖੋ, ਜਿਹੜਾ ਆਪਾਂ ਜਿੱਥੇ ਆਪਾਂ ਨੇਫਾ ਵਾਲਾ ਪਾਸਾ ਉੱਪਰ ਰੱਖਿਆ, ਜਿੱਥੇ ਆਪਾਂ ਚਿੜੀ ਬਣਾਈ ਹੋਈ ਆ, ਠੀਕ ਹੈ ਜੀ, ਸੈਂਟਰ ਕਰਕੇ ਬੈਲਟ ਆਪਾਂ ਰੱਖੀ ਹੋਈ ਹੈ ਇਸ ਤਰ੍ਹਾਂ ਤਿਆਰ ਕਰਕੇ, ਠੀਕ ਹੈ ਜੀ। ਮੈਂ ਬੈਲਟ ਦੇ ਅਕੋਰਡਿੰਗ ਹੀ ਵਲ ਪਾਉਂਦੀ ਆ ਜਿਹੜੇ ਵੀ ਪਾਉਣੇ ਆ, ਠੀਕ ਹੈ ਜੀ, ਸਲਵਾਰ ਦੇ ਵਿੱਚ। ਦੇਖੋ, ਹੁਣ ਆਪਣੇ ਕੋਲ ਇਹ 26 ਇੰਚ ਬੈਲਟ ਆ, ਠੀਕ ਹੈ ਜੀ। 26 ਇੰਚ ਦੇ ਹਿਸਾਬ ਨਾਲ ਆਪਾਂ ਵਲ ਪਾਵਾਂਗੇ। ਆਪਾਂ 26 ਇੰਚ ਦੇ ਹਿਸਾਬ ਨਾਲ ਜਿਹੜੀ ਆਪਣੇ ਸਾਈਡਾਂ ਤੋਂ ਮਤਲਬ ਆਪਾਂ ਨੇ 4-4 ਇੰਚ ਕੱਪੜਾ ਛੱਡ ਦੇਣਾ, ਠੀਕ ਹੈ ਜੀ। 4-4 ਇੰਚ ਤੇ ਆਪਾਂ ਨਿਸ਼ਾਨ ਲਗਾ ਦੇਣਾ ਆ। ਜਿਹੜਾ ਆਪਣਾ 4 ਇੰਚ ਤੋਂ ਅੰਦਰਲੇ ਪਾਸੇ ਆਪਣਾ ਦੇਖੋ ਅੱਗੇ ਕੱਪੜਾ ਬਚੂਗਾ, ਆਪਾਂ ਉਹਦੇ ਵਿੱਚ ਆਪਾਂ ਵਲ ਪਾਉਣੇ ਆ। 9 ਇੰਚ ਵਿੱਚ ਆਪਣੇ ਜਿਹੜੇ ਵਲ ਪੈਣਗੇ, ਠੀਕ ਹੈ ਜੀ। ਆ ਦੇਖੋ, ਅਗਰ ਆਪਣੀਆਂ ਬੈਲਟਾਂ ਛੋਟੀਆਂ, ਜਿਵੇਂ 20 ਇੰਚ ਤੋਂ ਨੀਚੇ ਵਾਲੀ ਬੈਲਟ ਆ, ਉਹਦੇ ਵਿੱਚ ਤੁਸੀਂ ਸਾਈਡਾਂ 'ਤੇ ਕੱਪੜਾ ਛੱਡਣਾ ਹੈ 3-3, ਠੀਕ ਹੈ ਜੀ। ਦੋਨੋਂ ਸਾਈਡਾਂ ਤੋਂ 3-3 ਛੱਡਣਾ, ਜਿਹੜੀ 20 ਇੰਚ ਤੋਂ ਨੀਚੇ ਵਾਲੀ ਬੈਲਟ ਆ, 20 ਹੋਵੇ, 19 ਹੋਵੇ, 18 ਹੋਵੇ, ਠੀਕ ਹੈ ਜੀ। ਜਿਹੜੀਆਂ 20 ਇੰਚ ਤੋਂ ਉੱਪਰ ਵਾਲੀ ਬੈਲਟਾਂ ਨੇ, ਉਹਨਾਂ ਦੀ ਸਾਈਡਾਂ 'ਤੇ ਤੁਸੀਂ 4-4 ਇੰਚ ਕੱਪੜਾ ਛੱਡ ਕੇ ਫਿਰ ਵਲ ਪਾਉਣੇ ਆ, ਠੀਕ ਹੈ ਜੀ। ਭਾਵੇਂ ਤੁਹਾਡੀ ਸਲਵਾਰ ਹੌਲੀ ਹੋਵੇ, ਚਾਹੇ ਮਤਲਬ ਭਾਰੀ ਹੋਵੇ, ਜਿੱਦਾਂ ਦੀ ਮਰਜ਼ੀ ਹੋਵੇ, ਪਰ ਇਹ ਟ੍ਰਿਕ ਤੁਹਾਡੇ ਲਈ ਬਿਲਕੁਲ ਸਹੀ ਰਹੂਗਾ, ਠੀਕ ਹੈ ਜੀ। ਹੁਣ ਇਹ ਮੇਰੇ ਕੋਲ ਮੀਡੀਅਮ ਸਲਵਾਰ ਆ, ਉਹਦੇ ਵਿੱਚ ਤੁਹਾਨੂੰ ਵਲ ਪਾਉਣੇ ਦੱਸਾਂਗੇ। ਨਾ ਜ਼ਿਆਦਾ ਹੈਵੀ ਆ, ਨਾ ਜ਼ਿਆਦਾ ਭਾਰੀ ਆ, ਠੀਕ ਹੈ ਜੀ, ਨਾ ਜ਼ਿਆਦਾ ਹੌਲੀ ਆ, ਠੀਕ ਹੈ ਜੀ। ਮੀਡੀਅਮ ਸਲਵਾਰ ਆ ਇਹ ਆਪਣੇ ਕੋਲੇ। ਹੁਣ ਆਪਾਂ ਜਿਹੜਾ ਆਪਾਂ ਇਹ 9 ਇੰਚ ਦਾ ਆਪਾਂ ਨਿਸ਼ਾਨ ਲਗਾਇਆ ਸੀ, ਇੱਥੇ ਆਪਾਂ ਟੱਕ ਲਗਾ ਲਾਂਗੇ, ਠੀਕ ਹੈ ਜੀ। ਆ ਦੇਖੋ, ਟੱਕ ਨੂੰ ਮੈਂ ਨਿਸ਼ਾਨ ਨੂੰ ਮਿਲਾ ਲਿਆ, ਠੀਕ ਹੈ ਜੀ। 9 ਇੰਚ ਆਪਣਾ ਜਿਹੜਾ ਵਲਾਂ ਦਾ ਆ ਗਿਆ। ਹੁਣ ਆਪਾਂ ਦੇਖਾਂਗੇ ਪਿੱਛੇ ਆਪਣਾ ਕੱਪੜਾ ਕਿੰਨਾ ਬਚ ਗਿਆ। ਆਪਾਂ ਡਬਲ ਕਰਕੇ ਬੈਲਟ ਨੂੰ ਦੇਖਣਾ ਇਸ ਤਰ੍ਹਾਂ, ਠੀਕ ਹੈ ਜੀ। 17 ਇੰਚ ਬਚ ਗਿਆ। ਜਿਵੇਂ 17 ਤੇ 9 ਆਪਣਾ 26 ਇੰਚ ਹੋ ਗਿਆ, ਠੀਕ ਹੈ ਜੀ। 17 ਤੇ 9 ਆਪਣਾ ਇਹ 26 ਇੰਚ ਹੋ ਗਿਆ। ਜਿਹੜਾ 17 ਇੰਚ ਆਪਣਾ ਬਚਿਆ ਪਿੱਛੇ ਡਬਲ ਕਰਕੇ, ਠੀਕ ਹੈ ਜੀ, ਉਹ ਕੱਪੜਾ ਆਪਾਂ ਬੈਕ ਤੋਂ ਛੱਡ ਦੇਣਾ ਆ, ਠੀਕ ਹੈ ਜੀ। ਦੇਖੋ, ਆਸਣ ਦੇ ਮੈਂ ਦੋਨੋਂ ਵਲ ਪਾਏ ਹੋਏ ਨੇ, ਠੀਕ ਹੈ ਜੀ। ਇੱਥੋਂ ਆਪਾਂ ਫੜ ਕੇ ਇਹਨੂੰ ਆਸਣ ਨੂੰ ਡਬਲ ਕਰ ਲੈਣਾ ਬੈਕ ਵਾਲੇ ਨੂੰ। ਦੇਖੋ, ਠੀਕ ਹੈ ਜੀ। ਇੱਥੇ ਆਪਣਾ ਹੁਣ 17 ਇੰਚ ਦਾ ਨਿਸ਼ਾਨ ਲੱਗ ਗਿਆ, ਠੀਕ ਹੈ ਜੀ। ਬੈਕ ਤੋਂ ਆਪਾਂ ਨੇ 17 ਇੰਚ ਦਾ ਨਿਸ਼ਾਨ ਛੱਡ ਦੇਣਾ ਆ, ਠੀਕ ਹੈ ਜੀ। ਇੰਨੇ ਜਗ੍ਹਾ ਤੁਸੀਂ ਬੈਲਟ ਪਹਿਲਾਂ ਅਟੈਚ ਕਰਨੀ ਹੈ, ਪਹਿਲਾਂ ਮਤਲਬ ਪਿੱਛੋਂ ਤੋਂ ਅਟੈਚ ਕਰ ਲਓ। ਜਿਹੜਾ ਆਪਣਾ ਅੱਗੇ ਕੱਪੜਾ ਹੋਊਗਾ, ਠੀਕ ਹੈ ਜੀ, ਉਹਦੇ 'ਚ ਆਪਣੇ ਵਲ ਪੈਣਗੇ। ਆਹ ਦੇਖੋ, ਠੀਕ ਹੈ ਜੀ, 17 ਇੰਚ ਆਪਾਂ ਨੇ ਇਹ ਛੱਡ ਦੇਣਾ ਪਿੱਛੇ। ਇੱਥੇ ਆਪਾਂ ਟੱਕ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਇੱਥੋਂ ਆਪਣੀ ਬੈਕ ਤੋਂ ਜਿਹੜੀ ਬੈਲਟ ਆ ਇਹ ਸਾਰੀ ਜੁੜ ਜੂਗੀ, ਠੀਕ ਹੈ ਜੀ। ਜਿਹੜਾ ਆਪਣਾ ਅੱਗੇ 9 ਇੰਚ ਬਚੂਗਾ, ਅੱਗੇ ਆਪਣਾ ਸਲਵਾਰ ਦਾ ਕੱਪੜਾ ਜਿਹੜਾ ਬਚੂਗਾ 17 17 ਇੰਚ ਛੱਡ ਕੇ ਦੋਨੋਂ ਪਾਸੇ, ਠੀਕ ਹੈ ਜੀ, ਉਹਦੇ ਵਿੱਚ ਆਪਣੇ ਬੈਲਟ ਦੇ ਜਿਹੜੇ ਵਲ ਪੈਣਗੇ ਆ ਦੇਖੋ, ਠੀਕ ਹੈ ਜੀ। ਅਗਰ ਤੁਸੀਂ ਪਹਿਲਾਂ ਬੈਲਟ ਅਟੈਚ ਕਰਦੇ ਹੋ ਤਾਂ ਪਹਿਲਾਂ ਅਟੈਚ ਕਰ ਲਓ, ਠੀਕ ਹੈ ਜੀ। ਅਗਰ ਤੁਸੀਂ ਵਲ ਪਾ ਕੇ ਅਟੈਚ ਕਰਦੇ ਹੋ ਤਾਂ ਵਲ ਪਾ ਕੇ ਅਟੈਚ ਕਰ ਲਓ, ਠੀਕ ਹੈ ਜੀ। ਹੁਣ ਜਿਹੜਾ ਆਪਣਾ ਅੱਗੇ ਕੱਪੜਾ ਬਚਿਆ ਹੈ ਉੱਥੇ ਆਪਾਂ ਤੁਹਾਨੂੰ ਵਲ ਪਾਉਣੇ ਦੱਸਾਂਗੇ, ਠੀਕ ਹੈ ਜੀ। ਇਹ ਹੁਣ ਆਪਣਾ ਅਗਲਾ ਕੱਪੜਾ ਹੋ ਗਿਆ। ਇੱਥੇ ਆਪਾਂ 9 ਇੰਚ ਵਿੱਚ ਵਲ ਪੂਰੇ ਕਰਨੇ ਆ, ਠੀਕ ਹੈ ਜੀ। 17 ਇੰਚ ਤੋਂ ਬਾਅਦ ਜਿਹੜਾ ਆਪਣਾ ਬਚ ਗਿਆ ਕੱਪੜਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਵਲ ਪਾਈਏ ਇਸ ਤਰ੍ਹਾਂ ਦੋਨੋਂ ਪਾਸੇ ਜਿਹੜੇ ਆ ਵਲਾਂ ਦੇ, ਠੀਕ ਹੈ ਜੀ, ਡਾਇਰੈਕਸ਼ਨ ਦੋਨਾਂ ਦੀ ਅੰਦਰਲੇ ਪਾਸੇ ਨੂੰ ਹੋਊਗੀ ਵਲਾਂ ਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਦੇ ਹਾਂ। ਅੱਗੇ ਪਹਿਲਾਂ ਆਪਾਂ 1.5 ਇੰਚ ਕੱਪੜਾ, 1.5 2 ਇੰਚ 2 ਵੀ ਛੱਡਣਾ, ਠੀਕ ਹੈ ਜੀ। ਉਹ ਆਪਣਾ ਕੱਪੜਾ ਛੱਡ ਕੇ ਫਿਰ ਆਪਾਂ ਵਲ ਪਾਵਾਂਗੇ। ਇਹ ਆਪਾਂ ਤਾਂ ਛੱਡਦੇ ਹੁੰਦੇ ਕਿਉਂਕਿ ਅੱਗੇ ਫਿਰ ਵਲ ਜਿਹੜਾ ਹੈ ਇਕੱਠੇ ਜਿਹੇ ਹੋ ਜਾਂਦੇ ਆ, ਠੀਕ ਹੈ ਜੀ। ਹੁਣ ਦੇਖੋ ਸਲਵਾਰ ਦੇ ਵਿੱਚ ਵਲ ਪਾਉਣੇ ਤੁਹਾਨੂੰ ਦੱਸਦੀ ਹਾਂ। ਜੇ ਤੁਹਾਡੇ ਕੋਲ ਮੀਡੀਅਮ ਸਲਵਾਰ, ਤੁਸੀਂ 2.5 ਇੰਚ ਦਾ ਵਲ ਪਾਉਣਾ ਆ, ਠੀਕ ਹੈ ਜੀ। ਜੇ ਤੁਹਾਡੇ ਕੋਲ ਹੈਵੀ ਸਾਈਜ਼ ਹੈ ਫਿਰ ਤੁਸੀਂ 3 ਜਾਂ 3.5 ਵਿੱਚ ਪਾਓ, ਠੀਕ ਹੈ ਜੀ। ਜੇ ਬਿਲਕੁਲ ਹੌਲੀ ਹੈ ਫਿਰ ਤੁਸੀਂ 1.5 ਇੰਚ ਦਾ ਵਲ ਪਾਓ, ਠੀਕ ਹੈ ਜੀ। ਬਿਲਕੁਲ ਵਲ ਸਹੀ ਆਉਣਗੇ ਜੇ ਤੁਸੀਂ ਇਸ ਤਰੀਕੇ ਨਾਲ ਚੱਲੋਗੇ, ਕਿਉਂਕਿ ਸਾਰੀ ਸਲਵਾਰ ਆਪਣੀ ਵਲਾਂ ਦੇ ਉੱਪਰ ਹੀ ਆਧਾਰਿਤ ਆ। ਦੇਖੋ ਆਪਾਂ 2.5 ਇੰਚ ਦਾ ਨਿਸ਼ਾਨ ਲੈ ਲਿਆ ਕਿਉਂਕਿ ਇਹ ਆਪਣੇ ਕੋਲ ਮੀਡੀਅਮ ਸਲਵਾਰ ਆ, ਠੀਕ ਹੈ ਜੀ। ਹੁਣ ਆਪਾਂ ਸਾਰੇ ਵਲ ਇਹ 2.5 2.5 ਇੰਚ ਦੇ ਪਾਵਾਂਗੇ, ਭਾਵੇਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਲਓ 2.5 2.5 ਇੰਚ ਦਾ, ਠੀਕ ਹੈ ਜੀ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਪਾ ਲਓ। ਅਗਰ ਤੁਸੀਂ ਮਸ਼ੀਨ 'ਤੇ ਇੱਦਾਂ ਨਿਸ਼ਾਨ ਲਗਾ ਕੇ ਪਾਉਣਾ ਤਾਂ ਮਸ਼ੀਨ 'ਤੇ ਪਾ ਲਓ, ਠੀਕ ਹੈ ਜੀ। ਕਿਉਂਕਿ ਸਾਰੀ ਸਲਵਾਰ ਆਪਣੀ ਵਲਾਂ ਦੇ ਨਾਲ ਹੀ ਜਿਹੜੀ ਹੈ ਸਹੀ ਬਣਦੀ ਹੈ। ਵਲ ਸਹੀ ਨਹੀਂ ਹੋਣਗੇ ਤਾਂ ਸਲਵਾਰ ਘੁੰਮਦੀ ਆ, ਮੂਹਰੀ ਅੱਗੇ ਪਿੱਛੇ ਹੁੰਦੀ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ 2.5 2.5 ਇੰਚ ਦੇ ਵਲ ਜਿਹੜੇ ਪਾਵਾਂਗੇ। ਠੀਕ ਹੈ ਜੀ। ਇੱਕ ਵਲ ਨੂੰ ਮਤਲਬ ਪਹਿਲਾਂ ਪਾ ਤਾ, ਦੂਜੇ ਨੂੰ ਦੱਬ ਕੇ ਥੋੜ੍ਹਾ ਜਿਹਾ, ਠੀਕ ਹੈ ਜੀ, ਫਿਰ ਅਗਲਾ ਵਲ ਰੱਖਣਾ ਆ। ਦੇਖੋ ਇਹਦੇ ਵਿੱਚ ਤੁਹਾਡੀ ਸਲਵਾਰ ਬਿਲਕੁਲ ਘੁੰਮੂਗੀ ਨਹੀਂ, ਕਿਉਂਕਿ ਜੇ ਵਲ ਸਹੀ ਹੋਣਗੇ, ਪਾਏ ਹੋਣਗੇ, ਬੈਲਟ ਸਹੀ ਲੱਗੀ ਹੋਊਗੀ, ਤਾਂ ਸਲਵਾਰ ਦਾ ਮਤਲਬ ਹੀ ਨਹੀਂ ਹੈ ਵੀ ਸਲਵਾਰ ਅੱਗੇ ਪਿੱਛੇ ਘੁੰਮ ਜਾਵੇ, ਠੀਕ ਹੈ ਜੀ। ਹੁਣ ਆਪਾਂ ਪ੍ਰੋਪਰ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਮਤਲਬ 2.5 ਇੰਚ ਦੇ ਵਲ ਪਾਈ ਜਾਣੇ ਆ, ਠੀਕ ਹੈ ਜੀ। ਲਓ ਜੀ, ਵਲ ਨੀਚੇ ਤੋਂ ਬਿਲਕੁਲ ਸਿੱਧੇ ਰੱਖਣੇ ਹੈ, ਥੱਲੇ ਧਿਆਨ ਰੱਖਣਾ ਹੈ ਵੀ ਵਲ ਆਪਣੇ ਜਿਹੜੇ ਬਰਾਬਰ ਹੋਣ, ਠੀਕ ਹੈ ਜੀ। ਕਿਉਂਕਿ ਜੇ ਵਲ ਉਹ ਅੱਗੇ ਪਿੱਛੇ ਹੋਣਗੇ ਤਾਂ ਇੱਕ ਤਾਂ ਉਹ ਵਲ ਉਹ ਨਿਕਲਣਗੇ, ਠੀਕ ਹੈ ਜੀ। ਦੂਜੇ ਨੰਬਰ 'ਤੇ ਵਲ ਫਿਰ ਆਪਣੇ ਜਿਹੜੇ ਉਹ ਸਹੀ ਨਹੀਂ ਪੈਣਗੇ। ਆਪਾਂ 9 ਇੰਚ ਵਿੱਚ ਵਲ ਪੂਰੇ ਕਰਨੇ ਆ। ਜਿਵੇਂ ਹੁਣ ਆਪਣੀ ਆਹ ਸਿਲਾਈ ਆ ਗਈ, ਠੀਕ ਹੈ ਜੀ, ਪੱਲੇ ਵਾਲੀ ਸਿਲਾਈ ਆ ਗਈ, ਇਹਨੂੰ ਆਪਾਂ ਦੱਬਣਾ ਆ। ਦੇਖੋ, ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਲੈ ਕੇ ਇਹਨੂੰ ਇਸ ਤਰ੍ਹਾਂ ਆਪਾਂ ਦੱਬ ਕੇ ਫਿਰ ਗਾਹਾਂ ਕਰਨਾ, ਠੀਕ ਹੈ ਜੀ। ਉੱਪਰ ਨਹੀਂ ਲਾਉਣੀ ਹੈਗੀ ਇਹ, ਉੱਪਰ ਦਿਖਦੀ ਚੰਗੀ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਸਲਵਾਰ ਦੀ ਜਿਹੜੀ ਆ ਲੁੱਕ ਵਧੀਆ ਨਹੀਂ ਲੱਗਦੀ ਹੈਗੀ ਫਿਰ। ਇਹ ਹੁਣ ਆਪਾਂ ਕੱਟ ਲਗਾਇਆ ਹੈ ਪੱਲੇ ਦਾ, ਠੀਕ ਹੈ ਜੀ। ਪੱਲੇ ਵਾਲਾ ਵਲ ਤੁਸੀਂ ਚੱਕ ਕੇ ਪਾਉਣਾ ਇਸ ਤਰ੍ਹਾਂ, ਜਿਹੜਾ ਤੁਸੀਂ ਸੈਂਟਰ ਦੇ ਵਿੱਚ ਪੱਲੇ ਦਾ ਕੱਟ ਲਾਉਂਗੇ ਨਾ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਆਪਾਂ ਚੱਕ ਕੇ ਥੋੜ੍ਹਾ ਜਿਹਾ ਵੱਡਾ ਵਲ ਪਾ ਦੇਣਾ ਜਿੱਥੇ ਵੀ ਇਹ ਸੈੱਟ ਆਉਂਦਾ ਆ। ਬਾਕੀ ਵਲ ਆਪਾਂ ਉਸੇ ਤਰ੍ਹਾਂ ਪਾਈ ਜਾਣੇ ਆ, ਠੀਕ ਹੈ ਜੀ, ਕਿਉਂਕਿ ਇਹ ਆਪਣੀ ਕਰੀਜ਼ ਬਣੂਗੀ ਸਲਵਾਰ ਦੀ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਦੇਖੀ ਜਾਣੇ ਆ ਵੀ ਆਪਣਾ ਇਹ 9 ਇੰਚ ਵਿੱਚ ਵਲ ਪੂਰੇ ਹੁੰਦੇ ਆ, ਠੀਕ ਹੈ ਜੀ। ਸਿਲਾਈ ਦੇ ਉੱਪਰ ਰੱਖ ਕੇ ਦੇਖੋ, ਹੁਣ ਆਪਣਾ ਇਹ 9 ਇੰਚ 'ਤੇ ਆਪਾਂ ਵਲ ਪਾਉਣਾ ਆ। ਜਿਹੜਾ ਤੁਸੀਂ ਇਹ ਲਾਸਟ ਵਾਲਾ ਵਲ ਪਾਉਣਾ ਆ, ਠੀਕ ਹੈ ਜੀ, ਇਹ ਪੂਰੇ ਮਤਲਬ ਚੱਕ ਕੇ 9 ਇੰਚ ਦੇ ਉੱਪਰ ਪਾਉਣਾ ਆ। ਤੁਹਾਡਾ ਵਲ ਕਦੇ ਸਲਵਾਰ ਵੱਲੋਂ ਮਤਲਬ ਕਿ ਜਿਹੜਾ ਵਲ ਪਾਉਂਗੇ ਨਾ, ਉਧੇੜਨ ਧੂੜਨ ਦੀ ਜ਼ਰੂਰਤ ਨਹੀਂ ਪਊਗੀ, ਠੀਕ ਹੈ ਜੀ। ਕਿਉਂਕਿ ਜੇ ਅੱਗੇ ਪਿੱਛੇ ਆਪਾਂ ਦੇਖ ਲਿਆ ਵੀ ਹਾਂਜੀ 9 ਇੰਚ ਵਿੱਚ ਪੂਰਾ ਹੋ ਗਿਆ, ਪਰ ਫਿਰ ਅੱਗੇ ਪਿੱਛੇ ਹੋ ਜਾਂਦਾ। ਬਿਲਕੁਲ 9 ਇੰਚ ਦੇ ਉੱਪਰ ਤੁਸੀਂ ਵਲ ਨੂੰ ਚੱਕਣਾ ਇਹਨੂੰ। ਆਹ ਦੇਖੋ, ਹੁਣ ਆਪਣਾ 9 ਇੰਚ ਦੇ ਉੱਪਰ ਵਲ ਇਹ ਆਊਗਾ। ਤੁਹਾਨੂੰ ਕਦੇ ਵੀ ਵਲ ਮਤਲਬ ਅੱਗੇ ਪਿੱਛੇ ਹੋਣ ਦੀ ਉਹ ਪ੍ਰੋਬਲਮ ਨਹੀਂ ਆਊਗੀ। ਕਈ ਵਾਰੀ ਹੁੰਦਾ ਆਪਾਂ ਇੱਦਾਂ ਹੀ ਮਿਣ ਲੈਂਦੇ ਹਾਂ ਵੀ ਹੋ ਗਿਆ 9 ਇੰਚ ਜਿੰਨਾ ਵੀ ਆਪਾਂ ਪਾਉਣਾ ਆ, ਠੀਕ ਹੈ ਜੀ। ਹੁਣ ਆਪਾਂ ਇਹ ਪ੍ਰੋਪਰਲੀ ਮਿਣਿਆ ਆ, ਦੇਖੋ 9 ਇੰਚ ਦੇ ਵਿੱਚ ਆਪਣਾ ਉੱਪਰ ਵਲ ਆਊਗਾ ਇਹ 9 ਇਹਦੇ, ਆਹ ਦੇਖੋ, ਠੀਕ ਹੈ ਜੀ। ਕਿਉਂਕਿ ਥੋੜ੍ਹਾ ਜਿਹਾ 9 ਦੇ ਅੱਗੇ ਪਿੱਛੇ ਹੋ ਗਿਆ, ਫਿਰ ਕੀ ਆ, ਫਿਰ ਵਲ ਪੈਣ ਦੀ ਮਤਲਬ ਹੋ ਜਾਂਦਾ ਵੀ ਵਲ ਅੱਗੇ ਪਿੱਛੇ ਹੋ ਜਾਂਦੇ ਨੇਗੇ। ਇਸੇ ਤਰ੍ਹਾਂ ਆਪਾਂ 1.5 ਇੰਚ ਕੱਪੜਾ ਛੱਡ ਕੇ ਦੂਜੀ ਸਾਈਡ ਵਲ ਪਾ ਲੈਣਾ, ਠੀਕ ਹੈ ਜੀ। ਦੋਨੋਂ ਵਲਾਂ ਦੀ ਡਾਇਰੈਕਸ਼ਨ ਜਿਹੜੀ ਅੰਦਰ ਨੂੰ ਹੋਊਗੀ, ਅੰਦਰਲੇ ਪਾਸੇ ਨੂੰ, ਠੀਕ ਹੈ ਜੀ, ਆਸਣ ਵੱਲ ਨੂੰ।
ਇਹ ਵੀ ਆਪਾਂ ਇਸੇ ਤਰ੍ਹਾਂ ਪਾਉਣੇ ਆ, ਠੀਕ ਹੈ ਜੀ। ਸਿਲਾਈ ਨੂੰ ਆਪਾਂ ਦੱਬ ਕੇ ਔਰ ਜਿਹੜਾ ਆਪਣਾ ਪੱਲੇ ਵਾਲਾ ਵਲ ਆ ਉਹਨੂੰ ਆਪਾਂ ਚੱਕ ਕੇ ਇਸ ਤਰ੍ਹਾਂ ਪਾਉਣਾ, ਜਿਹੜਾ ਆਪਾਂ ਕੱਟ ਲਗਾਉਂਦੇ ਹਾਂ ਸੈਂਟਰ ਦੇ ਵਿੱਚ, ਠੀਕ ਹੈ ਜੀ। ਉਹ ਵਲ ਤੁਹਾਡਾ ਜਿਹੜਾ ਸੈਂਟਰ ਦੇ ਵਿੱਚ ਆਊਗਾ ਵਲਾਂ ਦੇ, ਮਤਲਬ ਕਿ ਇਹ ਆਪਣੇ ਆਪ ਹੀ ਸੈੱਟ ਆ ਜਾਣਾ, ਕਿਉਂਕਿ ਜੇ ਤੁਸੀਂ ਮੇਜਰਮੈਂਟ ਨਾਲ ਪਾਉਂਗੇ ਵਲ, ਇਹ ਆਪਣੇ ਆਪ ਹੀ ਸੈੱਟ ਆ ਜਾਂਦਾ ਹੁੰਦਾ ਆ। ਜੇ ਆਪਾਂ ਇਸ ਤਰ੍ਹਾਂ ਚੱਕ ਚੱਕ ਕੇ ਪਾਈ ਜਾਂਦੇ ਹਾਂ, ਫਿਰ ਸਲਵਾਰ ਮਤਲਬ ਜਿਹੜੀ ਘੁੰਮਦੀ ਘੁੰਮਦੀ, ਕਿਉਂਕਿ ਉਹ ਸਹੀ ਨਹੀਂ ਆਉਂਦੀ ਹੈਗੀ। ਹੁਣ ਜਿਹੜੇ ਸੀਣੇ ਵਾਲਾ ਉਹਨਾਂ ਨੂੰ ਤਾਂ ਆਪਣਾ ਐਕਸਪੀਰੀਅੰਸ ਹੋਇਆ ਹੁੰਦਾ, ਜਿਹੜੇ ਨਵੇਂ ਸਿੱਖਣ ਵਾਲੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਠੀਕ ਹੈ ਜੀ। ਆਹ ਦੇਖੋ, ਹੁਣ ਆਪਣੀ ਸਿਲਾਈ ਇਹ ਆ ਗਈ, ਇਹਨੂੰ ਆਪਾਂ ਦੱਬ ਕੇ ਫਿਰ ਵਲ ਪਾਉਣਾ ਆ, ਠੀਕ ਹੈ ਜੀ। ਸਫਾਈ ਨਾਲ ਕੰਮ ਹੋਊਗਾ, ਵਧੀਆ ਹੋਊਗਾ, ਠੀਕ ਹੈ ਜੀ। ਚਾਹੇ ਹੌਲੀ ਹੋਊਗਾ ਪਰ ਵਧੀਆ ਹੋਊਗਾ। ਇਹ ਵੀ ਆਪਾਂ 9 ਇੰਚ ਵਿੱਚ ਪੂਰੇ ਕਰਨੇ ਆ, ਠੀਕ ਹੈ ਜੀ। ਇਹ ਸਿਲਾਈ ਆਪਾਂ ਦੱਬ ਕੇ ਫਿਰ ਵਲ ਪਾਉਣਾ ਆ, ਠੀਕ ਹੈ ਜੀ। ਲਓ ਜੀ, ਵੀਡੀਓ ਕੰਪਲੀਟ ਪੂਰੀ ਦੇਖੋਗੇ ਨਾ, ਸਾਰਾ ਪਤਾ ਲੱਗ ਜਾਂਦਾ, ਠੀਕ ਹੈ ਜੀ। ਇੱਦਾਂ ਕੋਈ ਪ੍ਰੋਬਲਮ ਕਦੇ, ਚਾਹੇ ਜਿੰਨੇ ਇੰਚ ਦੀ ਮਰਜ਼ੀ ਬੈਲਟ ਹੋਵੇ, ਮਤਲਬ ਵਲ ਜਿਹੜੇ ਸਾਰੇ ਤੁਹਾਡੇ ਇੱਦਾਂ ਪੈਣਗੇ ਤਾਂ ਨਾ, ਕਿਉਂਕਿ ਵਲ ਇੱਦਾਂ ਹੁੰਦਾ ਜੇ ਆਪਣੇ ਸਾਈਡਾਂ ਤੋਂ ਵਲ ਨਿਕਲਣ ਕਮੀਜ਼ ਦੇ, ਫਿਰ ਉਹ ਵੀ ਨਹੀਂ ਠੀਕ ਲੱਗਦੇ। ਜੇ ਇੱਕ ਪਾਸੇ ਇਕੱਠੇ ਜਿਹੇ ਹੋਣ ਅੱਗੇ, ਉਹ ਵੀ ਨਹੀਂ ਠੀਕ ਲੱਗਦੇ ਹੈਗੇ, ਠੀਕ ਹੈ ਜੀ। ਵਲ ਆਪਣੇ ਸਹੀ ਡਾਇਰੈਕਸ਼ਨ 'ਤੇ ਹੀ ਠੀਕ ਲੱਗਦੇ ਨੇ ਪਾਏ ਹੋਏ, ਫਿਰ ਸਲਵਾਰ ਵਧੀਆ ਬਣ ਜਾਂਦੀ ਹੈ। ਲਓ ਜੀ, ਇਹ ਵੀ ਆਪਾਂ 9 ਇੰਚ ਵਿੱਚ ਵਲ ਪੂਰੇ ਕਰਤੇ, ਦੇਖੋ, ਠੀਕ ਹੈ ਜੀ। ਆਹ ਦੇਖੋ, 9 ਇੰਚ ਵਿੱਚ ਪੂਰੇ ਇਹ ਹੋ ਗਏ, 9 ਇੰਚ ਵਿੱਚ ਦੂਜੇ ਪਾਸੇ ਹੋ ਗਏ, ਠੀਕ ਹੈ ਜੀ। ਮਤਲਬ ਹੀ ਨਹੀਂ ਹੈਗਾ ਵੀ ਵਲ ਜਿਹੜੇ ਆਪਾਂ ਨੂੰ ਉਧੇੜਨੇ ਪੈਣਗੇ ਜਾਂ ਆਪਣੀ ਬੈਲਟ ਘਟੂਗੀ ਵਧੂ, ਜੇ ਆਪਾਂ ਪ੍ਰੋਪਰ ਨਾਪ ਕੇ ਕਰਾਂਗੇ, ਠੀਕ ਹੈ ਜੀ। ਹੁਣ ਦੇਖੋ, ਬੈਲਟ ਆਪਣੀ ਬਿਲਕੁਲ ਪ੍ਰੋਪਰ ਇਹਦੇ ਬਰਾਬਰ ਆ। ਅਗਰ ਆਪਾਂ ਅਟੈਚ ਕਰਾਂਗੇ, ਕੋਈ ਵਲ ਦੀ ਪ੍ਰੋਬਲਮ ਨਹੀਂ ਹੈਗੀ ਵੀ ਘਟੂਗੀ ਜਾਂ ਵਧੂਗੀ, ਠੀਕ ਹੈ ਜੀ। ਦੇਖੋ, ਹੁਣ ਆਪਾਂ ਤੁਹਾਨੂੰ ਬੈਲਟ ਅਟੈਚ ਕਰਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਜਿੱਥੇ ਆਪਾਂ ਬਣਾਉਂਦੇ ਹਾਂ, ਆਹ ਚਿੜੀ ਬਣਾਉਂਦੇ ਹਾਂ, ਉੱਧਰੋਂ ਆਪਾਂ ਰੱਖ ਕੇ ਬੈਲਟ ਨੂੰ, ਲਓ ਜੀ, ਇੱਥੋਂ ਸਿਲਾਈ ਥੋੜ੍ਹੀ ਜਿਹੀ ਡੂੰਘਾਈ 'ਚ ਲਾਇਆ ਕਰੋ, ਕਿਉਂਕਿ ਵਲ ਜਿਹੜੇ ਆ ਫਿਰ ਦੱਬ ਅੱਛੀ ਤਰ੍ਹਾਂ ਮਤਲਬ ਕਿ ਜਿਹੜੇ ਦੱਬ ਹੋ ਜਾਂਦੇ ਨੇਗੇ। ਠੀਕ ਹੈ ਜੀ। ਲਓ ਜੀ, ਦੇਖੋ ਬੈਲਟ ਆਪਣੀ ਅਟੈਚ ਹੋ ਗਈ ਇਸ ਤਰ੍ਹਾਂ। ਹੁਣ ਤੁਸੀਂ ਦੇਖਿਓ ਇਹ 'ਚ ਕੋਈ ਵਾਲ ਇੱਦਾਂ ਦਾ ਵਾਲ ਨਹੀਂ ਹੋਊ ਵੀ ਆਪਣੇ ਵਾਲ ਬੈਲਟ 'ਤੇ ਵਾਲ ਆਊਗਾ ਜਾਂ ਕਿੱਦਾਂ। ਠੀਕ ਹੈ ਜੀ। ਦੇਖੋ ਤੁਸੀਂ ਬਿਲਕੁਲ ਐਨ ਸਾਫ਼ ਆ, ਦੇਖ ਲਓ, ਕਿਉਂਕਿ ਕੰਮ ਜਿਹੜਾ ਆਪਣਾ ਆਪਾਂ ਆਪਣੇ ਹਿਸਾਬ ਨਾਲ ਕਰਾਂਗੇ ਨਾ, ਠੀਕ ਹੈ ਜੀ, ਭਾਵੇਂ ਹੌਲੀ ਹੋ ਜਾਊਗਾ ਪਰ ਵਧੀਆ ਹੋਊਗਾ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਇੱਕ ਉੱਪਰ ਉੱਪਰ ਸਿਲਾਈ ਲਗਾ ਦਾਂਗੇ, ਜਿਹਨੂੰ ਆਪਾਂ ਦਬਵੀਂ ਸਿਲਾਈ ਕਹਿ ਦਿੰਦੇ ਆ। ਠੀਕ ਹੈ ਜੀ। ਆਪਾਂ ਬਿਲਕੁਲ ਨਾਲ ਨਾਲ ਲਾਵਾਂਗੇ। ਦੇਖੋ ਵਾਲ ਇਹ ਆਪਾਂ ਉੱਪਰ ਨੂੰ ਕਰਨੇ ਆ, ਠੀਕ ਹੈ ਜੀ, ਫਿਰ ਇਹ ਸਿਲਾਈ ਲਗਾਉਣੀ ਆ। ਮੈਂ ਇਹਨੂੰ ਇੰਟਰਲੋਕ ਕਰੂੰਗੀ। ਠੀਕ ਹੈ ਜੀ। ਬਿਲਕੁਲ ਸਿਲਾਈ ਆਪਾਂ ਵਾਲਾਂ ਦੇ ਉੱਪਰ ਉੱਪਰ ਇਸ ਤਰ੍ਹਾਂ ਬੈਲਟ ਦੇ ਉੱਪਰ, ਠੀਕ ਹੈ ਜੀ, ਲਗਾ ਦੇਣੀ ਆ। ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਵਾਲ ਪਾਉਣ ਦੇ ਵਿੱਚ, ਤੁਸੀਂ ਜ਼ਰੂਰ ਕਮੈਂਟ ਕਰਿਓ, ਠੀਕ ਹੈ ਜੀ। ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ ਵੀ ਮਤਲਬ ਵਾਲ ਜਿਹੜਾ ਹੈ ਕਿਸ ਤਰ੍ਹਾਂ ਪਾਉਣੇ ਆ ਇਹ। ਬਾਕੀ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ, ਬੈਲਟ ਦੇ ਅਕੋਰਡਿੰਗ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ। ਕੋਈ ਵੀ ਬੈਲਟ ਤੁਸੀਂ ਬੈਲਟ ਵਿੱਚ ਵਲ ਪਾਉਣੇ ਆ ਸਲਵਾਰ ਦੇ ਹਿਸਾਬ ਨਾਲ, ਠੀਕ ਹੈ ਜੀ। ਦੇਖੋ ਲਓ ਜੀ, ਦੇਖੋ ਸਾਈਡਾਂ ਤੋਂ ਵੀ ਆਪਣਾ ਕੱਪੜਾ ਬਚ ਗਿਆ, ਕਿਉਂਕਿ ਜਿਹੜੇ ਸਾਈਡਾਂ 'ਤੇ ਜ਼ਿਆਦਾ ਵਲ ਪੈ ਜਾਂਦੇ ਨੇ ਉਹ ਵੀ ਨਹੀਂ ਠੀਕ ਲੱਗਦੇ ਹੈਗੇ, ਠੀਕ ਹੈ ਜੀ। ਬੈਲਟ ਦੇ ਅਕੋਰਡਿੰਗ ਹੀ ਵਲ ਪਾਉਂਗੇ ਤਾਂ ਵਧੀਆ ਰਹਿਣਗੇ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। Thank you ਜੀ, ਲਾਈਕ ਸ਼ੇਅਰ ਔਰ ਜ਼ਰੂਰ ਕਰਿਓ, ਠੀਕ ਹੈ ਜੀ।